ਸਤਿ ਜੀ ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜ਼ਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਸੋਨਾ ਖਰੀਦਣ ਦਾ ਗੋਲਡਨ ਮੌਕਾ, ਅਚਾਨਕ ਧੜਾਮ ਡਿੱਗੇ ਰੇਟ, ਜਾਣੋ 10 ਗ੍ਰਾਮ ਸੋਨਾ ਸਣੇ 22 24 ਕੈਰਟ ਕਿੰਨਾ ਸਸਤਾ। ਦੁਨੀਆ ਦੇ ਕਈ ਦੇਸ਼ਾਂ ਨਾਲ ਅਮਰੀਕੀ ਵਪਾਰ ਸਮਝੌਤੇ ਵਿੱਚ ਪ੍ਰਗਤੀ ਦੇ ਰਾਸ਼ਟਰਪਤੀ ਟਰੰਪ ਨੇ ਸੰਕੇਤ ਅਤੇ ਟੈਰਿਫ ਦੀ ਆਖਰੀ ਮਿਤੀ ਵਿੱਚ ਬਦਲਾਅ ਦੇ ਐਲਾਨ ਦੇ ਵਿਚਕਾਰ ਅੱਜ ਸੋਮਵਾਰ 7 ਜੁਲਾਈ 2025 ਨੂੰ ਸੋਨੇ ਦੀ ਕੀਮਤ ਵਿੱਚ ਗਿਰਾਵਟ ਆਈ ਹੈ। ਸ਼ੁਰੂਆਤੀ ਵਪਾਰ ਦੌਰਾਨ 24 ਕੈਰਟ ਸੋਨਾ 98,993 ਰੁਪਏ ਪ੍ਰਤੀ 10 ਗ੍ਰਾਮ ਤੇ ਵਿਕ ਰਿਹਾ ਹੈ। ਹੁਣ ਆਓ ਜਾਣਦੇ ਹਾਂ ਕਿ ਦੇਸ਼ ਦੇ ਪ੍ਰਮੁੱਖ ਸ਼ਹਿਰਾਂ ਵਿੱਚ ਸੋਨਾ ਕਿਸ ਕੀਮਤ ਤੇ ਵਪਾਰ ਕਰ ਰਿਹਾ ਹੈ। ਸਭ ਤੋਂ ਪਹਿਲਾਂ ਜੇਕਰ ਅਸੀਂ ਰਾਸ਼ਟਰੀ ਰਾਜਧਾਨੀ ਦਿੱਲੀ ਦੀ ਗੱਲ ਕਰੀਏ ਤਾਂ ਇੱਥੇ 24 ਕੈਰਟ ਸੋਨਾ 98,993 ਰੁਪਏ ਦੇ ਵਪਾਰ ਕਰ ਰਿਹਾ ਹੈ, ਜਦੋਂ ਕਿ ਮੁੰਬਈ ਵਿੱਚ ਇਹ 98,847 ਰੁਪਏ ਤੇ ਹੈ। ਬੰਗਲੌਰ ਵਿੱਚ 24 ਕੈਰਟ ਸੋਨਾ 98,835 ਰੁਪਏ, ਕਲਕੱਤਾ ਵਿੱਚ 98,845 ਰੁਪਏ ਅਤੇ ਪੁਣੇ ਵਿੱਚ 98,853 ਰੁਪਏ ਤੇ ਵਪਾਰ ਕਰ ਰਿਹਾ ਹੈ। ਇਸੇ ਤਰ੍ਹਾਂ 22 ਕੈਰਟ ਸੋਨਾ ਦਿੱਲੀ ਵਿੱਚ 90,763 ਰੁਪਏ, ਮੁੰਬਈ ਵਿੱਚ 90,617 ਰੁਪਏ, ਬੰਗਲੌਰ ਵਿੱਚ 90,605 ਰੁਪਏ, ਕਲਕੱਤਾ ਵਿੱਚ 90,615 ਰੁਪਏ ਅਤੇ ਪੁਣੇ ਵਿੱਚ 90,623 ਰੁਪਏ ਤੇ ਕਾਰੋਬਾਰ ਕਰ ਰਿਹਾ ਹੈ। ਅੰਤਰਰਾਸ਼ਟਰੀ ਬਾਜ਼ਾਰ ਵਿੱਚ ਵੀ ਸੋਨੇ ਦੀਆਂ ਕੀਮਤਾਂ ਡਿੱਗੀਆਂ ਹਨ। ਸਪਾਟ ਸੋਨਾ ਅੱਜ 0.6% ਡਿੱਗ ਕੇ 3.314.21 ਪ੍ਰਤੀ ਔਂਸ ਤੇ ਆ ਗਿਆ ਹੈ, ਜਦੋਂ ਕਿ ਅਮਰੀਕੀ ਸੋਨੇ ਦੇ ਦਾਅਵੇ 0.6% ਡਿੱਗ ਕੇ 3.322 ਤੇ ਆ ਗਏ ਹਨ। ਇਹ ਧਿਆਨਯੋਗ ਹੈ ਕਿ ਅਮਰੀਕਾ ਇਸ ਸਮੇਂ ਕਈ ਦੇਸ਼ਾਂ ਨਾਲ ਵਪਾਰਕ ਗੱਲਬਾਤ ਕਰ ਰਿਹਾ ਹੈ। ਇਸ ਤੋਂ ਪਹਿਲਾਂ ਅਪ੍ਰੈਲ ਵਿੱਚ ਰਾਸ਼ਟਰਪਤੀ ਟਰੰਪ ਨੇ ਦੁਨੀਆ ਭਰ ਦੇ ਦੇਸ਼ਾਂ ਦੇ 10% ਦਾ ਬੇਸ ਟੈਰਿਫ ਲਗਾਇਆ ਸੀ। ਨਾਲ ਹੀ 50% ਤੱਕ ਦੀ ਵਾਧੂ ਕਸਟਮ ਡਿਊਟੀ ਲਗਾਈ ਗਈ ਸੀ। ਇਹ 3 ਮਹੀਨਿਆਂ ਲਈ ਲਗਾਏ ਗਏ ਉਸ ਟੈਰਿਫ ਦੀ ਮਿਆਦ 9 ਜੁਲਾਈ ਨੂੰ ਖਤਮ ਹੋ ਰਹੀ ਹੈ। ਅਜਿਹੀ ਸਥਿਤੀ ਵਿੱਚ ਟਰੰਪ ਨੇ ਕਿਹਾ ਹੈ ਕਿ ਉਹਨਾਂ ਦੇਸ਼ਾਂ ਦੇ ਵੱਖਰੇ ਟੈਰਿਫ ਦਰਾਂ ਨਿਰਧਾਰਤ ਕੀਤੀਆਂ ਜਾਣਗੀਆਂ, ਜਿਨ੍ਹਾਂ ਨਾਲ ਕੋਈ ਵਪਾਰਕ ਸਮਝੌਤਾ ਨਹੀਂ ਹੋਵੇਗਾ ਅਤੇ ਇਹ 1 ਅਗਸਤ ਤੋਂ ਲਾਗੂ ਕੀਤਾ ਜਾਵੇਗਾ। ਦੱਸਣਯੋਗ ਹੈ ਕਿ ਸੋਨੇ ਦੀ ਕੀਮਤ ਰੋਜ਼ਾਨਾ ਦੇ ਆਧਾਰ ਤੇ ਨਿਰਧਾਰਤ ਕੀਤੀ ਜਾਂਦੀ ਹੈ। ਮੁਦਰਾ ਵਾਟਾ ਦਰਾਂ, ਲੀਟਰ ਦੀ ਕੀਮਤ ਵਿੱਚ ਉਤਾਰ-ਚੜ੍ਹਾਅ, ਕਸਟਮ ਡਿਊਟੀ, ਅੰਤਰਰਾਸ਼ਟਰੀ ਬਾਜ਼ਾਰ ਵਿੱਚ ਗਤੀਵਿਧੀਆਂ ਵਰਗੇ ਕਾਰਕ ਇਸ ਲਈ ਜ਼ਿੰਮੇਵਾਰ ਹਨ। ਭਾਰਤ ਵਿੱਚ ਸਮਾਜਿਕ ਅਤੇ ਆਰਥਿਕ ਦ੍ਰਿਸ਼ਟੀਕੋਣ ਤੋਂ ਸੋਨੇ ਨੂੰ ਇੱਕ ਵਿਸ਼ੇਸ਼ ਦਰਜਾ ਦਿੱਤਾ ਗਿਆ ਹੈ। ਪੂਜਾ ਤੋਂ ਲੈ ਕੇ ਵਿਆਹ ਤੱਕ ਕਿਸੇ ਵੀ ਸ਼ੁਭ ਕਾਰਜ ਵਿੱਚ ਇਸ ਦੀ ਮੌਜੂਦਗੀ ਨੂੰ ਬਹੁਤ ਸ਼ੁਭ ਮੰਨਿਆ ਜਾਂਦਾ ਹੈ। ਇਸ ਤੋਂ ਇਲਾਵਾ ਸੋਨੇ ਦੀ ਮਹਿੰਗਾਈ ਦੇ ਹਰ ਯੁੱਗ ਵਿੱਚ ਬਿਹਤਰ ਰਿਟਰਨ ਦੇਣ ਲਈ ਆਪਣੇ ਆਪ ਨੂੰ ਸਾਬਤ ਕੀਤਾ ਗਿਆ ਹੈ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।